ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Diljit Dosanjh ਦੀ। ਦਿਲਜੀਤ ਹਾਲ ਹੀ ਦੇ ਵਿੱਚ ਇੱਕ ਗੀਤ ਉਹਨਾਂ ਨੇ ਰਿਲੀਜ਼ ਕੀਤਾ ਜਿਸ ਨੂੰ ਬਹੁਤ ਪਿਆਰ ਮਿਲ ਰਿਹਾ ਹੈ, ਪਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਦਿਲਜੀਤ ਦੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਸ਼ਾ ਮਾਲਵੀਆ ਉਹਨਾਂ ਦੇ ਨਾਲ ਨਜ਼ਰ ਆ ਰਹੀ ਹੈ ਤੇ ਕਿਆਸ ਲਗਾਏ ਜਾ ਰਹੇ ਨੇ ਕਿ ਇਹਨਾਂ ਦੋਨਾਂ ਦਾ ਜਾਂ ਤਾਂ ਕੋਈ ਗੀਤ ਆ ਰਿਹਾ ਹੈ, ਕਿਉਂਕਿ ਅਸੀਂ ਇਸ਼ਾ ਨੂੰ ਦੇਖਦੇ ਹਾਂ ਕਿ ਉਹ ਆਪਣੇ ਸੋਸ਼ਲ ਮੀਡੀਆ ਤੇ ਡਾਂਸ ਫਾਰਮ ਨੂੰ ਲੈ ਕੇ ਬਹੁਤ ਜ਼ਿਆਦਾ ਐਕਟਿਵ ਹੈ। ਉਸਦੇ ਡਾਂਸ ਰੀਲਸ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਸੋਸ਼ਲ ਮੀਡੀਆ ਤੇ, ਕਿਉਂਕਿ ਜੋ ਵੀ ਬਾਲੀਵੁੱਡ ਦੇ ਐਕਟਰਸਸ ਦੇ ਵੱਲੋਂ ਪਰਫਾਰਮ ਕੀਤਾ ਜਾਂਦਾ, ਉਸ ਤੋਂ ਬਾਅਦ ਉਹੀ ਰੈਪੀਟੇਸ਼ਨ ਜਿਹੜੀ ਅਸੀਂ ਇਸ਼ਾ ਮਾਲਵੀਆ ਦੇ ਅਕਾਊਂਟ ਤੇ ਜ਼ਰੂਰ ਦੇਖਦੇ ਹਾਂ। ਉਹੀ ਗਾਣੇ, ਉਹੀ ਸੇਮ ਸਟੈਪ, ਉਦਾਂ ਦਾ ਕਾਸਟਿਊਮ, ਉਦਾਂ ਦੀਆਂ ਲੋਕੇਸ਼ਨਸ ਜੋ ਹੈ ਦੇਖ ਕੇ ਇਸ਼ਾ ਮਾਲਵੀਆ ਜ਼ਰੂਰ ਜੋ ਹੈ ਸੋਸ਼ਲ ਮੀਡੀਆ ਤੇ ਵੀਡੀਓਜ਼ ਪੋਸਟ ਕਰਦੀ ਹੈ। ਜਿਸ ਤੋਂ ਬਾਅਦ ਹੁਣ Diljit Dosanjh ਦੇ ਨਾਲ ਉਹਨਾਂ ਦੀ ਇੱਕ ਤਸਵੀਰ ਵਾਇਰਲ ਹੋ ਰਹੀ ਹੈ ਔਰ ਲਿਖਿਆ ਉਸ ਤੇ ਇਹ ਆ ਰਿਹਾ ਕਿ ਨਿਊ ਪ੍ਰੋਜੈਕਟ ਇਨ ਮੇਕਿੰਗ। ਹੁਣ ਪ੍ਰੋਜੈਕਟ ਦੇ ਵਿੱਚ ਗਾਣਾ ਵੀ ਹੋ ਸਕਦਾ ਹੈ, ਪ੍ਰੋਜੈਕਟ ਦੇ ਵਿੱਚ ਫਿਲਮ ਵੀ ਹੋ ਸਕਦੀ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ ਦੀ ਜਿਹੜੀ ਫਿਲਮ ਨੈਕਸਟ ਆ ਰਹੀ ਹੈ ਇਸ਼ਕਾਂ ਦੇ ਲੇਖੇ, ਜੋ ਕਿ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਰਿਲੀਜ਼ ਹੋਏਗੀ, ਗੁਰਨਾਮ ਭੁੱਲਰ ਦੇ ਨਾਲ ਇਸ਼ਾ ਨੇ ਜਿਹੜੀ ਫਿਲਮ ਕੀਤੀ ਹੈ, ਤੇ ਉਸ ਤੋਂ ਬਾਅਦ ਹੁਣ ਪੰਜਾਬੀ ਆਰਟਿਸਟ Diljit Dosanjh ਦੇ ਨਾਲ ਵੀ ਕਿਸੇ ਪ੍ਰੋਜੈਕਟ ਨਜ਼ਰ ਆਉਣ ਵਾਲੀ, ਲੇਕਿਨ ਇਹ ਨਹੀਂ ਹਜੇ ਕਲੈਰਿਟੀ ਕਿ ਉਹ ਗਾਣਾ ਹੈ ਜਾਂ ਫਿਲਮ ਹੈ ਜਾਂ ਕਿਆ ਹੈ ਜਿਸ ਪ੍ਰੋਜੈਕਟ ਦੇ ਵਿੱਚ ਉਹ ਦਿਲਜੀਤ ਦੇ ਨਾਲ ਕੰਮ ਕਰ ਰਹੀ ਹੈ। ਅਗਰ Diljit Dosanjh ਦੀ ਗੱਲ ਕਰੀਏ ਤਾਂ ਦਿਲਜੀਤ ਨੇ ਬਹੁਤ ਸਾਰੇ ਟੂਰਸ, ਬਹੁਤ ਸਾਰੇ ਕਨਸਰਟਸ ਦੇ ਨਾਲ, ਬਹੁਤ ਸਾਰੇ ਵੱਡੇ ਵੱਡੇ ਪ੍ਰੋਜੈਕਟਸ ਦੇ ਨਾਲ ਲੋਕਾਂ ਦਾ ਦਿਲ ਜਿੱਤਿਆ। ਉਸ ਤੋਂ ਬਾਅਦ ਹੁਣ ਉਹ ਬੈਕ ਟੂ ਬੈਕ ਜੋ ਹੈ ਗਾਣੇ ਵੀ ਰਿਲੀਜ਼ ਕਰ ਰਹੇ ਨੇ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਦੇਖਾਂਗੇ। ਤੇ ਨਾਲ ਦੀ ਨਾਲ ਹੁਣ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਵੀ Diljit Dosanjh ਜਿਹੜੇ ਨੇ ਸਾਨੂੰ ਨਜ਼ਰ ਆਉਣਗੇ, ਤੇ ਕਰੋੜਪਤੀ ਦੀ ਜਿਹੜੀ ਵੀ ਕਮਾਈ ਹੋਏਗੀ ਉਹ ਸਾਰੀ ਦੀ ਸਾਰੀ ਪੰਜਾਬ ਫਲੱਡਸ ਦੇ ਵਿੱਚ ਦਿੱਤੀ ਜਾਏਗੀ Diljit Dosanjh ਦੇ ਵੱਲੋਂ। ਸੋ ਬਹੁਤ ਪੰਜਾਬ ਦੇ ਲਈ ਮਾਣ ਵਾਲੀ ਗੱਲ ਹੈ ਕਿ Diljit Dosanjh ਵਰਗੇ ਆਰਟਿਸਟ ਜਿਹੜੇ ਨੇ ਪੰਜਾਬ ਦੇ ਲਈ ਇੰਨਾ ਸੋਚਦੇ ਨੇ। ਔਰ ਨਾਲ ਦੀ ਨਾਲ ਇਸ਼ਾ ਦੀ ਗੱਲ ਕਰੀਏ ਤਾਂ ਇਸ਼ਾ ਵੀ ਬਹੁਤ ਧਮਾਕੇਦਾਰ ਪਰਫਾਰਮੈਂਸਸ ਦੇ ਨਾਲ ਇੰਡਸਟਰੀ ਦੇ ਵਿੱਚ ਚਮਕ ਰਹੀ ਹੈ, ਤੇ ਇਹ ਦੋਨੋਂ ਆਰਟਿਸਟ ਜਿਹੜੇ ਨੇ ਹੁਣ ਇਕੱਠੇ ਆਉਣਗੇ। ਹੁਣ ਦੇਖਣਾ ਹੋਵੇਗਾ ਕਿ ਆਖਿਰ ਪੱਕ ਕੀ ਰਿਹਾ, ਫਿਲਮ ਹੈ ਜਾਂ ਫਿਰ ਗੀਤ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Diljit Dosanjh ਦੀ। ਦਿਲਜੀਤ ਹਾਲ ਹੀ ਦੇ ਵਿੱਚ ਇੱਕ ਗੀਤ ਉਹਨਾਂ ਨੇ ਰਿਲੀਜ਼ ਕੀਤਾ ਜਿਸ ਨੂੰ ਬਹੁਤ ਪਿਆਰ ਮਿਲ ਰਿਹਾ ਹੈ, ਪਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਦਿਲਜੀਤ ਦੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਸ਼ਾ ਮਾਲਵੀਆ ਉਹਨਾਂ ਦੇ ਨਾਲ ਨਜ਼ਰ ਆ ਰਹੀ ਹੈ, ਤੇ ਕਿਆਸ ਲਗਾਏ ਜਾ ਰਹੇ ਨੇ ਕਿ ਇਹਨਾਂ ਦੋਨਾਂ ਦਾ ਜਾਂ ਤਾਂ ਕੋਈ ਗੀਤ ਆ ਰਿਹਾ ਹੈ, ਕਿਉਂਕਿ ਅਸੀਂ ਇਸ਼ਾ ਨੂੰ ਦੇਖਦੇ ਹਾਂ ਕਿ ਉਹ ਆਪਣੇ ਸੋਸ਼ਲ ਮੀਡੀਆ ਤੇ ਡਾਂਸ ਫਾਰਮ ਨੂੰ ਲੈ ਕੇ ਬਹੁਤ ਜ਼ਿਆਦਾ ਐਕਟਿਵ ਹੈ। ਉਸਦੇ ਡਾਂਸ ਰੀਲਸ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਸੋਸ਼ਲ ਮੀਡੀਆ ਤੇ, ਕਿਉਂਕਿ ਜੋ ਵੀ ਬਾਲੀਵੁੱਡ ਦੇ ਐਕਟਰਸਸ ਦੇ ਵੱਲੋਂ ਪਰਫਾਰਮ ਕੀਤਾ ਜਾਂਦਾ, ਉਸ ਤੋਂ ਬਾਅਦ ਉਹੀ ਰੈਪੀਟੇਸ਼ਨ ਜਿਹੜੀ ਅਸੀਂ ਇਸ਼ਾ ਮਾਲਵੀਆ ਦੇ ਅਕਾਊਂਟ ਤੇ ਜ਼ਰੂਰ ਦੇਖਦੇ ਹਾਂ। ਉਹੀ ਗਾਣੇ, ਉਹੀ ਸੇਮ ਸਟੈਪ, ਉਦਾਂ ਦਾ ਕਾਸਟਿਊਮ, ਉਦਾਂ ਦੀਆਂ ਲੋਕੇਸ਼ਨਸ ਜੋ ਹੈ ਦੇਖ ਕੇ ਇਸ਼ਾ ਮਾਲਵੀਆ ਜ਼ਰੂਰ ਜੋ ਹੈ ਸੋਸ਼ਲ ਮੀਡੀਆ ਤੇ ਵੀਡੀਓਜ਼ ਪੋਸਟ ਕਰਦੀ ਹੈ। ਜਿਸ ਤੋਂ ਬਾਅਦ ਹੁਣ Diljit Dosanjh ਦੇ ਨਾਲ ਉਹਨਾਂ ਦੀ ਇੱਕ ਤਸਵੀਰ ਵਾਇਰਲ ਹੋ ਰਹੀ ਹੈ ਔਰ ਲਿਖਿਆ ਉਸ ਤੇ ਇਹ ਆ ਰਿਹਾ ਕਿ ਨਿਊ ਪ੍ਰੋਜੈਕਟ ਇਨ ਮੇਕਿੰਗ। ਹੁਣ ਪ੍ਰੋਜੈਕਟ ਦੇ ਵਿੱਚ ਗਾਣਾ ਵੀ ਹੋ ਸਕਦਾ ਹੈ, ਪ੍ਰੋਜੈਕਟ ਦੇ ਵਿੱਚ ਫਿਲਮ ਵੀ ਹੋ ਸਕਦੀ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ ਦੀ ਜਿਹੜੀ ਫਿਲਮ ਨੈਕਸਟ ਆ ਰਹੀ ਹੈ ਇਸ਼ਕਾਂ ਦੇ ਲੇਖੇ, ਜੋ ਕਿ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਰਿਲੀਜ਼ ਹੋਏਗੀ, ਗੁਰਨਾਮ ਭੁੱਲਰ ਦੇ ਨਾਲ ਇਸ਼ਾ ਨੇ ਜਿਹੜੀ ਫਿਲਮ ਕੀਤੀ ਹੈ, ਤੇ ਉਸ ਤੋਂ ਬਾਅਦ ਹੁਣ ਪੰਜਾਬੀ ਆਰਟਿਸਟ Diljit Dosanjh ਦੇ ਨਾਲ ਵੀ ਕਿਸੇ ਪ੍ਰੋਜੈਕਟ ਨਜ਼ਰ ਆਉਣ ਵਾਲੀ, ਲੇਕਿਨ ਇਹ ਨਹੀਂ ਹਜੇ ਕਲੈਰਿਟੀ ਕਿ ਉਹ ਗਾਣਾ ਹੈ ਜਾਂ ਫਿਲਮ ਹੈ ਜਾਂ ਕਿਆ ਹੈ ਜਿਸ ਪ੍ਰੋਜੈਕਟ ਦੇ ਵਿੱਚ ਉਹ ਦਿਲਜੀਤ ਦੇ ਨਾਲ ਕੰਮ ਕਰ ਰਹੀ ਹੈ। ਅਗਰ Diljit Dosanjh ਦੀ ਗੱਲ ਕਰੀਏ ਤਾਂ ਦਿਲਜੀਤ ਨੇ ਬਹੁਤ ਸਾਰੇ ਟੂਰਸ, ਬਹੁਤ ਸਾਰੇ ਕਨਸਰਟਸ ਦੇ ਨਾਲ, ਬਹੁਤ ਸਾਰੇ ਵੱਡੇ ਵੱਡੇ ਪ੍ਰੋਜੈਕਟਸ ਦੇ ਨਾਲ ਲੋਕਾਂ ਦਾ ਦਿਲ ਜਿੱਤਿਆ। ਉਸ ਤੋਂ ਬਾਅਦ ਹੁਣ ਉਹ ਬੈਕ ਟੂ ਬੈਕ ਜੋ ਹੈ ਗਾਣੇ ਵੀ ਰਿਲੀਜ਼ ਕਰ ਰਹੇ ਨੇ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਦੇਖਾਂਗੇ ਤੇ ਨਾਲ ਦੀ ਨਾਲ ਹੁਣ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਵੀ Diljit Dosanjh ਜਿਹੜੇ ਨੇ ਸਾਨੂੰ ਨਜ਼ਰ ਆਉਣਗੇ ਤੇ ਕਰੋੜਪਤੀ ਦੀ ਜਿਹੜੀ ਵੀ ਕਮਾਈ ਹੋਏਗੀ, ਉਹ ਸਾਰੀ ਦੀ ਸਾਰੀ ਪੰਜਾਬ ਫਲੱਡਸ ਦੇ ਵਿੱਚ ਦਿੱਤੀ ਜਾਏਗੀ Diljit Dosanjh ਦੇ ਵੱਲੋਂ। ਸੋ ਬਹੁਤ ਪੰਜਾਬ ਦੇ ਲਈ ਮਾਣ ਵਾਲੀ ਗੱਲ ਹੈ ਕਿ Diljit Dosanjh ਵਰਗੇ ਆਰਟਿਸਟ ਜਿਹੜੇ ਨੇ ਪੰਜਾਬ ਦੇ ਲਈ ਇੰਨਾ ਸੋਚਦੇ ਨੇ। ਔਰ ਨਾਲ ਦੀ ਨਾਲ Isha ਦੀ ਗੱਲ ਕਰੀਏ ਤਾਂ Isha ਵੀ ਬਹੁਤ ਧਮਾਕੇਦਾਰ ਪਰਫਾਰਮੈਂਸਸ ਦੇ ਨਾਲ ਇੰਡਸਟਰੀ ਦੇ ਵਿੱਚ ਚਮਕ ਰਹੀ ਹੈ ਤੇ ਇਹ ਦੋਨੋਂ ਆਰਟਿਸਟ ਜਿਹੜੇ ਨੇ ਹੁਣ ਇਕੱਠੇ ਹੋਣਗੇ। ਹੁਣ ਦੇਖਣਾ ਹੋਵੇਗਾ ਕਿ ਆਖਿਰ ਪੱਖ ਕੀ ਰਿਹਾ, ਫਿਲਮ ਹੈ ਜਾਂ ਫਿਰ ਗੀਤ ਹੈ।